ਨਵੇਂ ਰਿਸ਼ਤਿਆਂ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਹਰ ਇੱਕ ਰਿਸ਼ਤੇ ਦੀ ਜਾਂਚ ਪੜਤਾਲ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੀ ਦਾ ਆ ਜੀ, ਨਾਮ ਕੌਰ, ਪਤਾ ਚੰਡੀਗੜ੍ਹ ਤੋਂ, ਕਾਸਟ ਮਜ਼੍ਹਬੀ ਸਿੱਖ ਵਾਲਮੀਕੀ, ਗੋਤ ਸਹੋਤਾ ਤੇ ਸੋਢੀ, ਉਮਰ ਹੈ ਜੀ 11/3/1999 ਦੇ ਵਿੱਚ ਜਨਮ ਹੈ, ਕੱਦ 5 ਫੁੱਟ 6 ਇੰਚ, ਪੜ੍ਹਾਈ ਕਰੀ ਹੈ ਜੀ +2 ਮੈਡੀਕਲ ਦੇ ਨਾਲ, BSc nursing ਕਰੀ ਹੈ ਜੀ 4 ਈਅਰ ਦੀ। ਭਰਾ ਲੜਕੀ ਦੇ ਦੋ ਨੇ, ਪਿਤਾ ਇਹਨਾਂ ਦੇ ASI ਨੇ ਜੀ ਚੰਡੀਗੜ੍ਹ ਪੁਲਿਸ ਦੇ ਵਿੱਚ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਮੰਗ ਹੈ ਪਰਿਵਾਰ ਦੀ ਮੁੰਡਾ ਬਾਹਰ ਕੰਟਰੀ ਦਾ PR ਹੋਵੇ, ਆਪਣਾ ਘਰ ਹੋਵੇ ਜੀ ਬਾਹਰ ਤੇ ਮੈਡੀਕਲ ਲਾਈਨ ਦੇ ਵਿੱਚ ਵਧੀਆ ਨੌਕਰੀ ਹੋਵੇ ਮੁੰਡੇ ਦੀ। ਸੋ ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਦੇ ਨੰਬਰ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ, ਨਾਮ ਕਿਰਨਜੀਤ ਕੌਰ, ਪਤਾ ਅੰਮ੍ਰਿਤਸਰ ਸਾਹਿਬ ਦੀ ਲੜਕੀ ਹੈ, ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ, ਉਮਰ 16/10/1998 ਦੇ ਵਿੱਚ ਜਨਮ ਹੈ ਜੀ। ਜਨਮ ਟਾਈਮ 9:45 ਤੇ ਕੱਦ ਕੁੜੀ ਦਾ 5 ਫੁੱਟ 2 ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਗ੍ਰੈਜੂਏਸ਼ਨ। ਪਿਤਾ ਇਹਨਾਂ ਦੇ ASI ਨੇ ਜੀ ਪੰਜਾਬ ਪੁਲਿਸ ਦੇ ਵਿੱਚ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਕੁੜੀ ਇਹ ਤਲਾਕਸ਼ੁਦਾ ਹੈ ਜੀ ਤੇ ਕੰਮਕਾਰ ਹੈ ਕੁੜੀ ਦਾ ਕੈਨੇਡਾ ਦੇ ਵਿਜ਼ਟਰ ਵੀਜ਼ਾ ਤੇ ਹੈ ਕੁੜੀ। ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਕੈਨੇਡਾ ਦਾ ਹੋਵੇ, ਤਲਾਕਸ਼ੁਦਾ ਹੋਵੇ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ ਸਰਦਾਰ ਹੈ, ਮੁੰਡਾ ਪੱਗ ਬੰਨ੍ਹਦਾ ਜੀ, ਪਤਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ, ਗੋਤ ਇਹਨਾਂ ਦਾ ਮਹਿਰਾ, ਉਮਰ ਹੈ ਜੀ 23/10/1994 ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਕੱਦ 5 ਫੁੱਟ 7 ਇੰਚ, ਪੜ੍ਹਾਈ ਕਰੀ ਹੈ ਜੀ ਇਹਨਾਂ ਨੇ 8 ਪਾਸ। ਭੈਣ ਭਰਾ ਇਹਨਾਂ ਦੇ ਮੈਰਿਡ ਨੇ ਜੀ, ਪਿਤਾ ਇਹਨਾਂ ਦੇ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ। ਮੁੰਡੇ ਦੇ ਮੂੰਹ ਤੇ ਇੱਕ ਸਾਈਡ ਜਮਾਂਦਰੂ ਲਾਲੀ ਹੈ ਜੀ, ਦਿੱਕਤ ਕੋਈ ਨਹੀਂ ਜੀ, ਜਮਾਂਦਰੂ ਲਾਲੀ ਹੈ ਮੁੰਡੇ ਦੇ ਫੇਸ ਦੇ ਉੱਪਰ। ਕੰਮਕਾਰ ਹੈ ਜੀ ਇਹਨਾਂ ਕੋਲੇ 1.5-1.5 ਕਿੱਲਾ ਜ਼ਮੀਨ ਦੇ ਦੋ ਪਲਾਟ ਨੇ, ਇੱਕ ਪਲਾਟ ਇਹਨਾਂ ਦਾ GT road ਦੇ ਉੱਪਰ ਹੈ ਜੀ। ਬਹੁਤ ਵਧੀਆ ਆਮਦਨ ਤੇ ਘਰ ਪਰਿਵਾਰ ਹੈ ਜੀ ਮੁੰਡੇ ਦਾ। ਮੰਗ ਹੈ ਪਰਿਵਾਰ ਦੀ ਕੁੜੀ ਘਰੇਲੂ ਹੋਵੇ, ਤਲਾਕਸ਼ੁਦਾ, ਵਿਧਵਾ, ਬਿਨਾਂ ਬੱਚੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ ਜੀ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ। ਪਤਾ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਤੋਂ। ਕਾਸਟ ਮੁੰਡੇ ਦੀ ਮਜ਼੍ਹਬੀ ਸਿੱਖ ਹੈ ਜੀ, ਗੋਤ ਹੰਸ ਤੇ ਉਮਰ 29 ਸਾਲ, ਕੱਦ 5 ਫੁੱਟ 6 ਇੰਚ, ਪੜ੍ਹਾਈ ਕਰੀ ਹੈ ਜੀ BA LLB। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ। ਕੰਮਕਾਰ ਹੈ ਜੀ ਪ੍ਰਾਈਵੇਟ ਸੈਕਟਰ ਦੇ ਵਿੱਚ ਮੁੰਡਾ ਬਹੁਤ ਵਧੀਆ ਨੌਕਰੀ ਕਰਦਾ ਹੈ, ਵਧੀਆ ਘਰ ਪਰਿਵਾਰ ਆ ਜੀ, ਆਮਦਨ ਬਹੁਤ ਵਧੀਆ ਮੁੰਡੇ ਦੀ। ਮੰਗ ਹੈ ਪਰਿਵਾਰ ਦੀ ਕੁੜੀ ਵਧੀਆ ਗੁਰਸਿੱਖ ਪਰਿਵਾਰ ਦੀ, ਪੜ੍ਹੀ ਲਿਖੀ ਹੋਵੇ ਜੀ, ਅੰਮ੍ਰਿਤਧਾਰੀ ਲੜਕੀ ਨੂੰ ਪਹਿਲ ਹੈ, ਲੜਕੀ ਵੈਸ਼ਨੋ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਪਰਿਵਾਰ ਨਾਲ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸੁਖਬੀਰ ਸਿੰਘ ਢਿੱਲੋਂ, ਪਤਾ ਲੰਬੀ ਤੋਂ, ਕਾਸਟ ਮੁੰਡੇ ਦੀ ਪਰਜਾਪਤ ਸਿੱਖ ਹੈ, ਜਨਮ ਤਰੀਕ ਹੈ ਜੀ 15/2/1993 ਦੇ ਵਿੱਚ ਜਨਮ ਹੈ, ਉਮਰ ਮੁੰਡੇ ਦੀ 30 ਸਾਲ ਤੇ ਕੱਦ 6 ਫੁੱਟ।
ਮੁੰਡਾ ਸ਼ੁੱਧ ਵੈਸ਼ਨੋ ਆ ਜੀ, ਨਸ਼ੇ ਤੋਂ ਰਹਿਤ ਆ। ਕੰਮਕਾਰ ਹੈ ਜੀ ਪਿੰਡ ਦੇ ਵਿੱਚ ਮੁੰਡੇ ਦੀ ਆਪਣੀ ਕੱਪੜਿਆਂ ਦੀ ਦੁਕਾਨ ਹੈ, ਬਹੁਤ ਵਧੀਆ ਆਮਦਨ ਹੈ ਜੀ। ਆਪਣੀ ਜਗ੍ਹਾ ਦੇ ਵਿੱਚ ਦੁਕਾਨ ਹੈ ਜੀ ਤੇ ਇਨਕਮ 25 ਤੋਂ 30 ਹਜ਼ਾਰ ਰੁਪਈਆ ਮਹੀਨਾ। ਮੰਗ ਹੈ ਜੀ ਪਰਿਵਾਰ ਦੀ, ਕੁੜੀ ਸਿੰਪਲ ਹੋਵੇ, ਸਿਆਣੀ ਹੋਵੇ, 10 ਜਾਂ 12 ਪੜ੍ਹੀ ਹੋਵੇ ਕੁੜੀ। ਦਾਜ ਦਹੇਜ ਦੀ ਬਿਲਕੁਲ ਮੰਗ ਨਹੀਂ ਜੀ ਪਰਿਵਾਰ ਦੀ। ਜਾਤ ਪਾਤ ਦੀ ਵੀ ਕੋਈ ਪ੍ਰੋਬਲਮ ਨਹੀਂ ਜੀ, ਕਿਸੇ ਵੀ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦੇ 3 ਨੰਬਰ ਦਿੱਤੇ ਗਏ ਨੇ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪ੍ਰਭਜੋਤ ਸਿੰਘ, ਪਤਾ ਜਲੰਧਰ ਤੋਂ ਇਹ ਮੁੰਡਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਕੁਲਾਰ। ਉਮਰ ਮੁੰਡੇ ਦੀ 30 ਸਾਲ ਹੈ, ਕੱਦ 5 ਫੁੱਟ 11 ਇੰਚ। ਭਰਾ ਇਹਨਾਂ ਦਾ ਬਾਹਰ ਕੰਟਰੀ ਦੇ ਵਿੱਚ ਮੈਰਿਡ ਹੈ ਜੀ। ਕੰਮਕਾਰ ਹੈ ਜੀ ਮੁੰਡਾ ਮਨੀਲਾ ਫਿਲਪਾਈਨ ਕੰਟਰੀ ਦੇ ਵਿੱਚ ਹੈ। 4 ਕਿੱਲੇ ਮੁੰਡੇ ਕੋਲ ਜ਼ਮੀਨ ਹੈ ਜੀ, ਵਧੀਆ ਘਰ ਪਰਿਵਾਰ ਤੇ ਆਮਦਨ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਪੜ੍ਹੀ ਲਿਖੀ ਹੋਵੇ, ਕੁੜੀ ਪਲੱਸ 2 ਪਾਸ ਹੋਵੇ ਜੀ ਭਾਵੇਂ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਜਲੰਧਰ ਕਪੂਰਥਲਾ ਜ਼ਿਲ੍ਹਾ ਇਹਨਾਂ ਨਾਲ ਸੰਪਰਕ ਕਰ ਸਕਦਾ ਜੀ। ਪਰਿਵਾਰ ਦਾ WhatsApp number ਦਿੱਤਾ ਗਿਆ, WhatsApp ਰਾਹੀਂ ਤੁਸੀਂ ਪਰਿਵਾਰ ਦੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਵਿੰਦਰ ਸਿੰਘ, ਪਤਾ ਮਣਕਪੁਰ, ਕਾਸਟ ਮੁੰਡੇ ਦੀ ਮਾਨਾ, ਉਮਰ 19/1/1992 ਦੇ ਵਿੱਚ ਜਨਮ ਹੈ ਜੀ। ਕੱਦ 5 ਫੁੱਟ 11 ਇੰਚ, ਪੜ੍ਹਾਈ ਮੁੰਡੇ ਨੇ 10 ਪਾਸ ਕਰੀ ਹੈ। ਭਰਾ ਦੋ ਮੈਰਿਡ ਨੇ ਜੀ। ਮੁੰਡੇ ਦਾ ਕੰਮਕਾਰ ਹੈ ਜੀ ਕਾਰਪੈਂਟਰ ਦਾ, ਬਹੁਤ ਵਧੀਆ ਆਮਦਨ ਹੈ ਜੀ ਮੁੰਡੇ ਕੋਲ। ਪਰਿਵਾਰ ਦੀ ਮੰਗ ਹੈ ਕੁੜੀ ਵਧੀਆ ਘਰੇਲੂ ਹੋਵੇ, ਸਿੰਪਲ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ। ਨਾਮ ਸ਼ਰਮਾ, ਪਤਾ ਧਨੌਲਾ ਤੋਂ ਮੁੰਡਾ। ਕਾਸਟ ਇਹਨਾਂ ਦੀ ਹਿੰਦੂ ਬ੍ਰਾਹਮਣ, ਉਮਰ 1998 ਦੇ ਵਿੱਚ ਹੈ ਜੀ। ਕੱਦ 5 ਫੁੱਟ 11 ਇੰਚ, ਪੜ੍ਹਾਈ ਇਹਨਾਂ ਨੇ ਕਰੀ ਹੈ ਜੀ BA ਪਾਸ ਡਿਪਲੋਮਾ। ਕੰਮਕਾਰ ਹੈ ਜੀ 11 ਕਿੱਲੇ ਮੁੰਡੇ ਕੋਲ ਜ਼ਮੀਨ ਹੈ, ਔਨਲਾਈਨ ਮੁੰਡੇ ਦਾ ਕੈਫੇ ਹੈ ਜੀ। ਪਰਿਵਾਰ ਬਿਲਕੁਲ ਸ਼ੁੱਧ ਵੈਸ਼ਨੋ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਚੰਗੇ ਘਰ ਦੀ ਕੁੜੀ ਦੀ ਲੋੜ ਹੈ ਇਹਨਾਂ ਨੂੰ, ਨੌਕਰੀ ਕਰਦੀ ਹੋਵੇ, ਪਰਿਵਾਰ ਵੈਸ਼ਨੋ ਹੋਵੇ ਜੀ। ਹਿੰਦੂ ਪਰਿਵਾਰ ਹੀ ਇਹਨਾਂ ਨੂੰ ਫੋਨ ਕਰਨ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਪ੍ਰੀਤ ਸਿੰਘ, ਪਤਾ ਏਰੀਆ ਲੁਧਿਆਣਾ ਤੋਂ ਹੈ ਮੁੰਡਾ। ਕਾਸਟ ਇਹਨਾਂ ਦੀ ਖੱਤਰੀ ਹੈ ਤੇ ਉਮਰ 31 ਸਾਲ ਹੈ ਜੀ। ਕੱਦ 5 ਫੁੱਟ 10 ਇੰਚ, ਪੜ੍ਹਾਈ ਕਰੀ ਇਹਨਾਂ ਨੇ ਪਲੱਸ 2 ਪਾਸ। ਭਰਾ ਮੁੰਡੇ ਦਾ ਇੱਕ ਹੈ, ਭੈਣਾਂ ਦੋ ਨੇ ਜੀ, ਜਿਨ੍ਹਾਂ ਵਿੱਚੋਂ ਇੱਕ ਭੈਣ ਇਹਨਾਂ ਦੀ ਮੈਰਿਡ ਹੈ। ਕੰਮਕਾਰ ਹੈ ਜੀ ਜੋਬ ਕਰਦਾ ਮੁੰਡਾ ਪ੍ਰਾਈਵੇਟ ਕੰਪਨੀ ਦੇ ਵਿੱਚ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ ਦਾਜ ਦਹੇਜ ਦੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ। ਸੋ ਪੀਲੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਰ ਇੱਕ ਰਿਸ਼ਤਾ ਪਰਿਵਾਰ ਦੇ ਨੰਬਰ ਸਮੇਤ ਹੈ। ਜਿਸ ਤਰ੍ਹਾਂ ਦਾ ਪਰਿਵਾਰ ਨੇ ਆਪਣੀ ਮੰਗ ਦੇ ਵਿੱਚ ਲਿਖਵਾਇਆ ਹੁੰਦਾ ਹੈ, ਅਗਰ ਉਹ ਮੰਗ ਤੁਹਾਡੇ ਨਾਲ ਮੈਚ ਖਾਂਦੀ ਹੈ ਜੀ ਤਾਂ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।